ਦੋ ਬੋਤਲਾਂ ਪੀ ਕੇ ਗਾਣਾ ਲਿਖਣਾ ਸ਼ੁਰੂ ਕੀਤਾ ਤੇ ਮੈਂ ਜਦੋਂ ਚਾਰ ਬੋਤਲਾਂ ਵੋਡਕਾ ਦੀਆਂ ਪੀ ਲਈਆਂ ਤਾਂ ਮੈਂ ਗਾਣਾ ਲਿਖਿਆ ਚਾਰ ਬੋਤਲ ਵੋਡਕਾ ਕਾਮ ਮੇਰਾ ਰੋਜ਼ ਕਾ। ਕਹਿੰਦਾ ਮੈਂ ਉੱਥੇ ਇਹ ਗੱਲ ਫਿਰ ਠਾਣ ਲਈ ਵੀ ਹੁਣ ਇਹਨਾਂ ਦੀਆਂ ਨਸਲਾਂ ਦੇ ਵਿੱਚ ਮੈਂ ਦਾਰੂ ਇੰਨੀ ਭਰ ਦੂੰਗਾ ਕਿ ਇਹ ਯਾਦ ਰੱਖਣਗੇ। ਪੰਥ ਤੇ ਕੌਮ ਦੇ ਸਿਰ ਕਾਹਦਾ ਮਿਹਣਾ ਮਿੱਤਰਾ? ਤੇਰੇ ਮੇਰੇ ਵਰਗੇ ਲੱਖਾਂ ਜੰਮੇ, ਮਰ ਜਾਣਾ, ਆਪਦੀ ਆਪਦੀ ਫੀਲਡ 'ਚ ਪਤਾ ਨਹੀਂ ਕੀ ਕੁਛ ਕਰ ਗਏ, ਉਹਨਾਂ ਨੂੰ ਕੋਈ ਯਾਦ ਵੀ ਨਹੀਂ ਕਰਦਾ। ਉਹ ਬਹੁਤ ਨਸ਼ਿਆਂ 'ਚ ਇੰਨਾ ਕੁ ਜ਼ਿਆਦਾ ਗਲਤਾਨ ਹੋ ਗਿਆ ਸੀਗਾ ਕਿ ਅਜੇ ਵੀ ਮੈਨੂੰ ਲੱਗਦਾ ਕਿ ਹਨੀ ਸਿੰਘ ਦੀ ਜਿਹੜੀ ਮਾਨਸਿਕ ਸਥਿਤੀ ਹੈ ਉਹ ਠੀਕ ਨਹੀਂ ਲੱਗ ਰਹੀ ਮੈਨੂੰ। ਇੱਥੇ ਅਬਦਾਲੀ ਵਰਗੇ ਆਏ ਆ, ਇੱਥੇ ਗਜਨੀ ਵਰਗੇ ਆਏ ਆ, ਇੱਥੇ ਮੱਸੇ ਰੰਗੜ ਵਰਗੇ ਆਏ ਆ, ਹੈ ਨਾ, ਵੀ ਉਹ ਵੀ ਇਸੇ ਹੰਕਾਰ ਨਾਲ ਆਏ ਵੀ ਮੈਂ ਇਹਨਾਂ ਦੀਆਂ ਨਸਲਾਂ ਤਬਾਹ ਕਰ ਦੂੰਗਾ। ਕੌਮ ਪੂਰੀ ਤੇ ਮਿਹਣਾ ਹੋ ਜਾਣਾ, ਮੈਨੂੰ ਲੱਗਦਾ ਇਹ ਥੋੜ੍ਹੀ ਜਿਹੀ ਹਨੀ ਸਿੰਘ ਦੀ ਮੂਰਖਤਾ ਰਹੀ ਹੈ। ਇਨੀਸ਼ੀਅਲ ਦੌਰ 'ਚ ਜਦੋਂ ਉਹਨੇ ਕੇਸ ਵੀ ਕਟਾਏ, ਉਹ ਜ਼ਿਕਰ ਕਰਦਾ ਕਿ ਮੈਂ ਕੇਸ ਕਟਾਤੇ ਸੀ, ਫਿਰ ਮੈਂ ਸਕੂਲ ਗਿਆ, ਫਿਰ ਮੈਂ ਜਿਹੜੇ ਸਕੂਲ 'ਚ ਪੜ੍ਹਦਾ ਸੀ ਪ੍ਰਿੰਸੀਪਲ ਨੇ ਮੈਨੂੰ ਮਤਲਬ ਉੱਥੇ ਕੁਛ ਕਿਹਾ ਤੇ ਫਿਰ ਉਦੋਂ ਬਾਅਦ ਮੇਰਾ ਮਨ ਉੱਠ ਗਿਆ। ਤਾਂ ਮੈਨੂੰ ਲੱਗਦਾ ਇਹ ਕੋਈ ਮਿਹਣਾ ਨਹੀਂ ਹੈ। ਆਰਟਿਸਟ ਹੋਰ ਵੀ ਵੱਡੇ ਹੋਏ ਆ, ਹਨੀ ਸਿੰਘ ਤੋਂ ਵੱਧ ਸ਼ੋਹਰਤ ਵਾਲੇ ਆਰਟਿਸਟ ਦਿਲਜੀਤ ਵਰਗੇ ਬੈਠੇ ਆ, ਹਨੀ ਸਿੰਘ ਤੋਂ ਵੱਧ ਸ਼ੋਹਰਤ ਵਾਲੇ ਆਰਟਿਸਟ ਸਤਿੰਦਰ ਸਰਤਾਜ ਹੋਣੇ ਬੈਠੇ ਆ। ਤਾਂ ਇੱਕ ਤਾਂ ਮੈਨੂੰ ਇਹ ਲੱਗਦਾ ਕਿ ਇਹਨੂੰ ਬਹੁਤ ਵੱਡਾ ਵਹਿਮ ਤੇ ਗੁਮਾਨ ਹੋ ਗਿਆ ਸੀ ਹਨੀ ਸਿੰਘ ਹੋਣਾਂ ਨੂੰ ਉਸ ਦੌਰ ਦੇ ਵਿੱਚ, ਉਹ ਹਾਲੇ ਉਹ ਨਸ਼ਾ ਉਤਰਿਆ ਨਹੀਂ ਹੈ।
ਜੀ
ਤਾਂ ਇਹ ਮੈਨੂੰ ਲੱਗਦਾ ਹਨੀ ਸਿੰਘ ਅਜੇ ਪਾਸਟ 'ਚ ਜੀ ਰਿਹਾ ਵੀ ਮੈਂ ਇਹ ਸੀ, ਮੈਂ ਇਹ ਸੀ, ਮੈਂ ਇਹ ਸੀ। ਜਸਬੀਰ ਜੱਸੀ ਚੋਟੀ ਤੇ ਗਿਆ, ਫਿਰ ਇੱਕ ਲੀਨ ਪੈਚ ਆਇਆ ਉਹਦੇ ਜ਼ਿੰਦਗੀ 'ਚ।
ਜੀ,
ਅੱਜ ਕੱਲ੍ਹ ਫਿਰ ਜਸਬੀਰ ਜੱਸੀ ਕੋਲ ਜਿੰਨੇ ਸ਼ੋਅ ਹੈ ਕਿਸੇ ਕੋਲ ਸ਼ੋਅ ਨਹੀਂ ਹੈਗੇ।
ਜਸਵੀਰ ਜੱਸੀ ਕਿਸੇ ਕੋਲ ਨਹੀਂ, ਬਿਲਕੁਲ
ਤਾਂ ਜਾਂ ਤਾਂ ਉਹ ਕਵੇ ਵੀ ਮੈਂ ਜਦੋਂ ਦਿਲ ਲੈ ਗਈ ਗਾਇਆ, ਮੈਂ ਆਹ ਕੀਤਾ, ਮੈਂ ਐ ਆ, ਮੈਂ ਐ ਆ, ਮੈਂ ਫਿਰ ਉਹ ਫਿਰ ਕਵੇ ਲੋਕ ਤਾਂ ਮੂਰਖ ਨੇ। ਔਰ ਜੇ ਉਹ ਐਥੀਸਟ ਸੀ ਤੇ ਹੁਣ ਰੱਬ ਨੂੰ ਮੰਨਣ ਲੱਗ ਗਿਆ ਨਾ, ਤਾਂ ਇਸ ਐਂਗਲ ਤੋਂ ਮੇਰੇ ਵੀਰ ਸੋਚ, ਹਨੀ ਸਿੰਘ ਇਸ ਗੱਲ ਨੂੰ ਵੀਰ ਇਹ ਸੋਚ ਵੀ ਤੂੰ ਇਹ ਕਿਹਾ ਵੀ ਮੈਂ ਨਸਲਾਂ ਤਬਾਹ ਕਰ ਦੂੰਗਾ ਤੇ ਤੂੰ ਆਪ ਤਬਾਹ ਹੋ ਗਿਆ।
ਬਿਲਕੁਲ।
ਸੋਚੋ ਇਹ ਗੱਲ।
ਮੱਕੜ ਸਾਹਿਬ, ਹਨੀ ਸਿੰਘ ਪਿਛਲੇ ਦਿਨਾਂ ਬੜੀ ਚਰਚਾ 'ਚ ਰਹੇ, ਇਹੋ ਜਿਹੀ ਕਿਹੜੀ ਗੱਲ ਉਹਨਾਂ ਨੇ ਕੀਤੀ ਜਿਹੜੀ ਕਿ ਵਿਵਾਦ ਵੱਧਦਾ ਹੀ ਚਲਾ ਗਿਆ?
ਜਗਪ੍ਰੀਤ, ਦਰਅਸਲ ਹਨੀ ਸਿੰਘ ਨੇ ਲੱਲਨ ਟੌਪ ਚੈਨਲ ਦੇ ਉੱਤੇ ਇੱਕ ਇੰਟਰਵਿਊ ਕੀਤਾ ਜਿਸ 'ਚ ਉਹਨੇ ਬਹੁਤ ਸਾਰੀਆਂ ਗੱਲਾਂ ਕੀਤੀਆਂ ਰਫਤਾਰ ਬਾਰੇ, ਬਾਦਸ਼ਾਹ ਬਾਰੇ। ਇੱਕ ਦੌਰ ਸੀਗਾ ਹਨੀ ਸਿੰਘ ਬਹੁਤ ਫੇਮਸ, ਔਰ ਖਾਸ ਤੌਰ ਤੇ ਜਿਹੜਾ ਰੈਪ ਦਾ ਦੌਰ ਬਹੁਤ ਵੱਡਾ, 8-10 ਸਾਲ ਉਹਨੇ ਰਾਜ ਕੀਤਾ।
ਬਿਲਕੁਲ
ਉਹਦੇ 'ਚੋਂ ਇਹ ਗੱਲ ਕਰਦਾ ਹੈ ਕਿ ਮੈਂ ਪਹਿਲਾਂ ਤਾਂ ਮੈਂ ਸਿੱਖ ਪਰਿਵਾਰ 'ਚ ਜੰਮਿਆ, ਫਿਰ ਮੈਂ ਐਥੀਸਟ ਬਣ ਗਿਆ।
ਰੱਬ ਨੂੰ ਨਹੀਂ ਮੰਨਦਾ ਸੀਗਾ, ਤੇ ਫਿਰ ਉਸ ਤੋਂ ਬਾਅਦ ਮੈਂ 2018 ਤੋਂ ਫਿਰ ਜਦੋਂ ਤੋਂ ਨਸ਼ੇ ਨੁਸ਼ੇ ਵਾਲੇ ਪ੍ਰੋਸੈਸ ਚੋਂ ਨਿਕਲਿਆ, ਮੈਂ ਫਿਰ ਰੱਬ ਨੂੰ ਮੰਨਣ ਲੱਗ ਗਿਆ, ਹਨਾ।
ਜੀ
ਫਿਰ ਕਿਸੇ ਵੀਰ ਨੇ ਸਨਾਤਨ ਬਾਰੇ ਜਾਗਰੂਕਤਾ ਦਿੱਤੀ, ਕਿਸੇ ਨੇ ਸਿੱਖ ਧਰਮ ਬਾਰੇ ਦਿੱਤੀ, ਤਾਂ ਉਹ ਕਹਿੰਦਾ ਹੌਲੀ ਹੌਲੀ ਮੈਂ ਰੱਬ ਨੂੰ ਮੰਨਣ ਲੱਗ ਗਿਆ। ਜਿਹੜਾ ਵਿਵਾਦ ਦੀ ਤੁਸੀਂ ਗੱਲ ਕੀਤੀ ਨਾ, ਦਰਅਸਲ ਉਹਨੇ ਇੱਕ ਗੱਲ ਕਹੀ ਕਿ ਉਹਨਾਂ ਦਿਨਾਂ ਦੇ ਵਿੱਚ ਚੰਡੀਗੜ੍ਹ ਮੇਰਾ ਸ਼ੋਅ ਸੀਗਾ ਤੇ ਮੈਂ ਸ਼ੋਅ ਜਦੋਂ ਕਰਨ ਆਉਣਾ ਸੀ ਤਾਂ ਮੇਰਾ ਵਿਰੋਧ ਹੋ ਗਿਆ, ਤੇ ਵਿਰੋਧ ਕਰਨ ਵਾਲੇ ਮੇਰੀ ਆਪਣੀ ਕਮਿਊਨਿਟੀ ਦੇ ਲੋਕ ਸੀ, ਯਾਨੀ ਕਿ ਸਿੱਖ ਧਰਮ ਦੇ ਲੋਕ ਸੀਗੇ।
ਜੀ ਜੀ ਜੀ
ਤਾਂ ਉਹਨੇ ਕਿਹਾ ਫਿਰ ਜਦੋਂ ਉਹ ਮਿਹਣਾ ਜਿਹਾ ਮਾਰ ਕੇ ਗੱਲ ਕਹਿੰਦਾ ਵੀ ਜਦੋਂ ਸ਼ੋਅ ਹੋ ਰਿਹਾ ਸੀ ਤਾਂ ਅੰਦਰ ਹਜ਼ਾਰਾਂ ਦੀ ਗਿਣਤੀ 'ਚ ਲੋਕ ਨੱਚ ਰਹੇ ਸੀ ਮੇਰੇ ਗਾਣਿਆਂ ਤੇ, ਤੇ ਬਾਹਰ ਕੁਛ ਚੰਦ ਬੰਦੇ 100-150 ਦੀ ਗਿਣਤੀ 'ਚ ਵਿਰੋਧ ਕਰ ਰਹੇ ਸੀ।
ਜੀ।
ਤਾਂ ਫਿਰ ਉਹ ਕਹਿੰਦਾ ਕਿ ਮੈਂ ਉਸ ਦਿਨ ਜਾ ਕੇ 2 ਬੋਤਲਾਂ ਪੀ ਕੇ ਗਾਣਾ ਲਿਖਣਾ ਸ਼ੁਰੂ ਕੀਤਾ, ਤੇ ਮੈਂ ਜਦੋਂ 4 ਬੋਤਲਾਂ ਵੋਡਕਾ ਦੀਆਂ ਪੀ ਲਈਆਂ ਤਾਂ ਮੈਂ ਗਾਣਾ ਲਿਖਿਆ 4 ਬੋਤਲ ਵੋਡਕਾ ਕਾਮ ਮੇਰਾ ਰੋਜ਼ ਕਾ। ਕਹਿੰਦਾ ਮੈਂ ਉੱਥੇ ਇਹ ਗੱਲ ਫਿਰ ਠਾਣ ਲਈ ਵੀ ਹੁਣ ਇਹਨਾਂ ਦੀਆਂ ਨਸਲਾਂ ਦੇ ਵਿੱਚ ਮੈਂ ਦਾਰੂ ਇੰਨੀ ਭਰ ਦੂੰਗਾ ਕਿ ਯਾਦ ਰੱਖਣਗੇ। ਗੁੱਸੇ 'ਚ ਇਹ ਗੱਲ ਕਹੀ। ਇਸ ਗੱਲ ਦਾ ਹੁਣ ਵਿਰੋਧ ਹੋ ਰਿਹਾ ਜਗਪ੍ਰੀਤ, ਕਿ ਬਹੁਤ ਸਾਰੇ ਲੋਕ ਲਿਖ ਰਹੇ ਨੇ ਕਿ ਹਨੀ ਸਿੰਘ ਨੂੰ ਇਸ ਗੱਲ ਦੇ ਲਈ ਮਾਫੀ ਮੰਗਣੀ ਚਾਹੀਦੀ ਹੈ, ਔਰ ਹਨੀ ਸਿੰਘ ਨੇ ਇਹ ਗੱਲ ਬਹੁਤ ਗਲਤ ਕੀਤੀ ਕਿ ਸਿੱਖਾਂ ਦੀਆਂ ਨਸਲਾਂ 'ਚ ਮੈਂ ਸ਼ਰਾਬ ਭਰ ਦੂੰਗਾ।
ਮਤਲਬ ਇਹ ਤਾਂ
ਉਹਨੇ ਕਿਹਾ ਕਿ ਦਾਰੂ ਤਾਂ ਵੈਸੇ ਤਾਂ ਸਾਡਾ ਕਲਚਰ ਹੀ ਹੈ।
ਜੀ, ਮਤਲਬ ਜਿਸ ਤਰ੍ਹਾਂ ਉਹਨੇ ਕਿਹਾ, ਇਹ ਤਾਂ ਫਿਰ ਠਾਣ ਕੇ ਕੰਮ ਕੀਤਾ ਹੋ ਗਿਆ ਜਾਂ ਗੁੱਸੇ 'ਚ ਤੁਸੀਂ ਆਪਣੇ ਫੈਨਸ ਨੂੰ ਹੀ ਪੁੱਠੇ ਪਾਸੇ ਲਾਤਾ।
ਜੀ, ਮੈਨੂੰ ਲੱਗਦਾ ਕਿ ਇਹ ਅਸਲ 'ਚ ਕੀ ਹੈ ਕਿ ਇਹ ਉਹਦਾ ਕਸੂਰ ਨਹੀਂ ਹੈ ਜੋ ਮੈਨੂੰ ਲੱਗ ਰਿਹਾ। ਉਹ ਬਹੁਤ ਨਸ਼ਿਆਂ 'ਚ ਇੰਨਾ ਕੁ ਜ਼ਿਆਦਾ ਗਲਤਾਨ ਹੋ ਗਿਆ ਸੀਗਾ ਕਿ ਅਜੇ ਵੀ ਮੈਨੂੰ ਲੱਗਦਾ ਕਿ ਹਨੀ ਸਿੰਘ ਦੀ ਜਿਹੜੀ ਮਾਨਸਿਕ ਸਥਿਤੀ ਹੈ ਉਹ ਠੀਕ ਨਹੀਂ ਲੱਗ ਰਹੀ ਮੈਨੂੰ। ਉਹ ਮੈਨੂੰ ਲੱਗਦਾ ਹਾਲੇ ਉਸ ਜਿਹੜਾ ਪੋਸਟ ਇੱਕ ਨਾ ਹੁੰਦਾ ਹੈ, ਮਤਲਬ ਉਹ ਤੋਂ ਬਾਹਰ ਆਉਣ ਤੋਂ ਬਾਅਦ ਵੀ ਇੱਕ ਨਾ ਦੌਰ ਰਹਿੰਦਾ ਤੁਹਾਡੇ ਤੇ, ਕਿ ਬਹੁਤ ਸਾਰੇ ਲੋਕ ਇਹ ਲਿਖ ਰਹੇ ਆ ਕਿ ਇੱਥੇ ਅਬਦਾਲੀ ਵਰਗੇ ਆਏ ਆ, ਇੱਥੇ ਗਜਨੀ ਵਰਗੇ ਆਏ ਆ, ਇੱਥੇ ਮੱਸੇ ਰੰਗੜ ਵਰਗੇ ਆਏ ਆ, ਹਨਾ, ਵੀ ਉਹ ਵੀ ਇਸੇ ਹੰਕਾਰ ਨਾਲ ਆਏ ਵੀ ਮੈਂ ਇਹਨਾਂ ਦੀਆਂ ਨਸਲਾਂ ਤਬਾਹ ਕਰ ਦੂੰਗਾ।
ਡਿਪਰੈਸ਼ਨ ਆਪਾਂ ਕਹਿ ਦਿੰਦੇ ਹਾਂ। ਜੀ ਜੀ,
ਤੇ ਇੱਕ ਵੀਰ ਨੇ ਬਹੁਤ ਸੋਹਣਾ ਲਿਖਿਆ ਹੋਇਆ ਸੀਗਾ ਕਿ ਜਾ ਕੇ ਫਤਿਹਗੜ੍ਹ ਸਾਹਿਬ ਗੇੜਾ ਮਾਰਿਆ ਹੀ ਤੇ ਤੈਨੂੰ ਉੱਥੇ ਨੀਹਾਂ 'ਚ ਵੀ ਚਿਣੇ ਹੋਏ, ਹੱਸਦੇ ਹੋਏ, ਚਹਿਕਦੇ ਹੋਏ ਉਹ ਚਿਹਰੇ ਦਿਸਣਗੇ ਜਿਨ੍ਹਾਂ ਦੀ ਯਾਦ ਭਰ ਦੇ ਵਿੱਚ ਲੱਖਾਂ ਦੀ ਗਿਣਤੀ 'ਚ ਉੱਥੇ ਅੱਜ ਸੰਗਤ ਨਤਮਸਤਕ ਹੋਣ ਚਲੀ ਜਾਂਦੀ ਹੈ।
ਬਿਲਕੁਲ
ਤੇ ਇਸ ਤਰ੍ਹਾਂ ਦੀਆਂ ਮਿਸਾਲਾਂ ਭਰੀਆਂ ਪਈਆਂ ਸਿੱਖ ਇਤਿਹਾਸ ਦੇ ਵਿੱਚ। ਤਾਂ ਕੌਮ ਪੂਰੀ ਤੇ ਮਿਹਣਾ ਹੋ ਜਾਣਾ ਮੈਨੂੰ ਲੱਗਦਾ ਇਹ ਥੋੜ੍ਹੀ ਜਿਹੀ ਹਨੀ ਸਿੰਘ ਦੀ ਮੂਰਖਤਾ ਰਹੀ ਹੈ। ਇਨੀਸ਼ੀਅਲ ਦੌਰ 'ਚ ਜਦੋਂ ਉਹਨੇ ਕੇਸ ਵੀ ਕਟਾਏ, ਉਹ ਜ਼ਿਕਰ ਕਰਦਾ ਕਿ ਮੈਂ ਕੇਸ ਕਟਾਤੇ ਸੀ, ਫਿਰ ਮੈਂ ਸਕੂਲ ਗਿਆ, ਫਿਰ ਮੈਂ ਜਿਹੜੇ ਸਕੂਲ 'ਚ ਪੜ੍ਹਦਾ ਸੀ ਪ੍ਰਿੰਸੀਪਲ ਨੇ ਮੈਨੂੰ ਮਤਲਬ ਉੱਥੇ ਕੁਛ ਕਿਹਾ ਤੇ ਫਿਰ ਉਦੋਂ ਬਾਅਦ ਮੇਰਾ ਮਨ ਉੱਠ ਗਿਆ।
ਜੀ।
ਤਾਂ ਮੈਨੂੰ ਲੱਗਦਾ ਇਹ ਕੋਈ ਮਿਹਣਾ ਨਹੀਂ ਹੈ। ਹੁਣ ਮੰਨ ਲਓ ਮੈਂ ਵੀ ਜਿਵੇਂ ਮੈਂ ਦਾੜ੍ਹੀ ਦੇ ਮੰਨ ਲਓ ਕਿ ਵਾਲ ਕੱਟਦਾ, ਦਾੜ੍ਹੀ ਕੱਟਦਾ, ਤਾਂ ਜੇ ਮੈਂ ਇਹਨੂੰ ਜਸਟੀਫਾਈ ਕਰਨ ਲੱਗ ਜਾਂ ਵੀ ਨਹੀਂ ਇਹ ਠੀਕ ਹੈ, ਇਹ ਤਾਂ ਐਂ ਹੁੰਦਾ, ਇਹ ਗਲਤ ਹੈ। ਗੱਲ ਗਲਤ ਤਾਂ ਗਲਤ ਹੈ। ਇਹ ਤੁਹਾਨੂੰ ਇਹ ਮੰਨਣਾ ਪਊਗਾ ਕਿ ਤੁਸੀਂ ਉਸ ਕੌਮ, ਜਾਂ ਤਾਂ ਤੁਸੀਂ ਇਹ ਕਬੂਲੋ ਕਿ ਤੁਸੀਂ ਮੰਨਦੇ ਹੀ ਨਹੀਂ, ਤੁਸੀਂ ਬਾਹਰ ਹੋ, ਜੋ ਮਰਜ਼ੀ ਕਰੋ।
ਜੀ, ਬਿਲਕੁਲ
ਜੇ ਮੈਂ ਕਹਾਂ ਵੀ ਨਹੀਂ ਮੈਂ ਸਿੱਖ ਵੀ ਹਾਂ, ਫਿਰ ਜੇ ਮੈਂ ਜੋ ਗਲਤ ਕਰ ਰਿਹਾ ਉਹ ਗਲਤ ਹੈ।
ਜੀ,
ਜਿਵੇਂ ਮੈਂ ਇਹ ਗੱਲ ਤੁਹਾਨੂੰ ਅੱਜ ਕਹਿ ਰਿਹਾ ਵੀ ਇਹ ਗਲਤ ਹੈ, ਤਾਂ ਮੈਂ ਆਪਦੀ ਗੱਲ ਕਿਸੇ ਹੋਰ ਤੇ ਨਹੀਂ ਸਿੱਟ ਸਕਦਾ। ਇਹ ਪੂਰੀ ਕੌਮ ਤੇ ਮਿਹਣਾ ਨਹੀਂ ਹੁੰਦਾ।
ਬਿਲਕੁਲ
ਜਿਵੇਂ ਤੁਹਾਡੇ ਯਾਦ ਹੈ ਕੁੜੀ ਗੁਰਦੁਆਰੇ ਲੰਗਰ ਲੈਣ ਗਈ, ਸ਼ਾਇਦ ਉਹਨੂੰ ਮਨਾ ਕਰਤਾ ਜਾਂ ਕੀ ਘਟਨਾ ਵਾਪਰੀ ਉੱਥੇ, ਕੈਨੇਡਾ ਦੀ ਗੱਲ ਸੀਗੀ।
ਜੀ,
ਬਾਅਦ 'ਚ ਉਹਨੇ ਕਿਹਾ ਜੀ ਮੈਂ ਤਾਂ ਗੁਰਦੁਆਰੇ ਨਹੀਂ ਜਾਂਦੀ ਅੱਜ ਤੋਂ। ਤਾਂ ਇਹ ਨਹੀਂ ਹੁੰਦੀ। ਮੰਨ ਲਓ ਜਿਵੇਂ ਮੈਂ ਗੁਰਦੁਆਰੇ ਗਿਆ ਤੇ ਮੇਰੇ ਨਾਲ ਬਹੁਤ ਸਾਰੀ ਵਾਰੀ ਹੁੰਦਾ ਵੀ ਕਈ ਵਾਰੀ ਦਰਬਾਰ ਸਾਹਿਬ ਬਹੁਤ ਸਾਰੀ ਸੰਗਤ ਜਾਂਦੀ ਤੇ ਕਈ ਵਾਰੀ ਕੋਈ ਨਾ ਕੋਈ ਸੇਵਾਦਾਰ ਉਹਨਾਂ ਨਾਲ ਚੰਗੀ ਮਾੜੀ ਕਰ ਦਿੰਦਾ ਹੈ ਨਾ, ਬੋਲ ਬਾਣੀ ਉਹ ਜੀ, ਉਸ ਗੱਲ 'ਚ ਨਹੀਂ ਪੈ ਰਹੇ ਉਹ ਠੀਕ ਹੈ ਜਾਂ ਗਲਤ ਹੈ, ਉਹ ਬੜੇ ਵਾਰੀ ਆਪਾਂ ਗੱਲ ਕੀਤੀ ਹੈ।
ਜੀ ਹੋ ਜਾਂਦੀ ਹੈ ਕਿਉਂਕਿ ਉਹ
ਪਰ ਕਿਉਂਕਿ ਇੱਕ ਸੇਵਾਦਾਰ ਨੇ ਤੁਹਾਨੂੰ ਮੰਦਾ ਬੋਲਤਾ ਤਾਂ ਫਿਰ ਇਹ ਥੋੜ੍ਹੀ ਹੁੰਦਾ ਵੀ ਜਾ ਬਾਬਾ ਮੈਂ ਤਾਂ ਨਹੀਂ ਆਉਂਦਾ ਅੱਜ ਤੋਂ ਬਾਅਦ, ਮੈਂ ਤਾਂ ਮੱਥਾ ਟੇਕਣ ਹੀ ਨਹੀਂ ਆਉਂਦਾ, ਮੈਨੂੰ ਤਾਂ ਐਂ ਬੋਲਤਾ ਕਿਸੇ ਨੇ। ਤਾਂ ਤੁਹਾਡਾ ਫਿਰ it means ਕਿ ਤੁਹਾਡੀ ਜੜ ਬੜੀ ਕਮਜ਼ੋਰ ਸੀ, ਤੁਹਾਡੀਆਂ ਨੀਆਂ ਬਹੁਤ ਕਮਜ਼ੋਰ ਸੀਗੀਆਂ ਵੀ ਇੱਕ ਹਵਾ ਦਾ ਬੁੱਲਾ ਆਇਆ ਤੇ ਪੱਟ ਕੇ ਤੁਹਾਨੂੰ ਉਹ ਮਾਰਿਆ।
ਜੀ, ਬਿਲਕੁਲ
ਇਹ Honey Singh ਨਾਲ ਹੋਇਆ ਲੱਗਦਾ ਕਿ ਉਹਦੀ ਜਿਹੜੀ ਪਰਵਰਿਸ਼ ਸੀ ਨਾ, ਮਤਲਬ ਉਹ ਭਾਵੇਂ ਮੰਨ ਲਓ ਜੇ ਉਹਦੇ ਨਾਲ ਕੁਛ ਇਹੋ ਜਿਹਾ ਪ੍ਰਿੰਸੀਪਲ ਨੇ ਕੀਤਾ ਸੀ, ਪੂਰੀ ਕੌਮ ਦੇ ਸਿਰ ਮਿਹਣਾ ਨਹੀਂ ਹੈ।
ਜੀ,
ਮੈਂ ਮੰਨ ਲਓ ਮੈਂ ਹੁਣ ਕੁਛ ਇਹੋ ਜਿਹੀ ਗੱਲ ਕਹਿ ਦਿਆਂ, ਕੱਲ੍ਹ ਨੂੰ ਕੋਈ ਇੱਕ ਸਿੰਘ ਉੱਠ ਕੇ ਮੇਰੇ ਨਾਲ ਗੁੱਸਾ ਹੋ ਜੇ ਉਸ ਗੱਲ 'ਤੇ, ਹੈ ਨਾ, ਜਾਂ ਮੇਰੀ ਉਹਦੇ ਨਾਲ ਫਿਜ਼ੀਕਲੀ ਵੀ ਲੜਾਈ ਹੋ ਜੇ, ਤਾਂ ਮੈਂ ਪੂਰੀ ਕੌਮ ਸਿਰ ਗੱਲ ਨਹੀਂ ਸਿੱਟ ਸਕਦਾ ਜਾ ਬਾਬਾ ਆਪਦਾ ਧਰਮ ਸਾਂਭ ਲੈ।
ਜੀ ਬਿਲਕੁਲ ਬਿਲਕੁਲ
ਮੇਰੀ ਫਾਊਂਡੇਸ਼ਨ 'ਚ ਪ੍ਰੋਬਲਮ ਹੈ।
ਜੀ।
ਤਾਂ ਜਿਹੜੀ ਗੱਲ ਇਹਨੇ ਕੀਤੀ ਹੈ ਨਾ, ਹੁਣ ਉਹ ਮਾਫੀ ਮੰਗੇ ਨਾ ਮੰਗੇ, ਮੈਨੂੰ ਇਹ ਲੱਗਦਾ, ਮੈਂ ਪਰਸਨਲੀ ਇਹ ਮਹਿਸੂਸ ਕਰ ਰਿਹਾ, ਇੱਕ ਤਾਂ ਉਹ ਦੌਰ ਉਹਨੇ ਦੇਖਿਆ, ਫਿਰ ਉਹ ਨਸ਼ਿਆਂ ਵਾਲਾ ਦੌਰ ਦੇਖਿਆ ਉਹਨੇ।
ਜੀ,
ਆਰਟਿਸਟ ਹੋਰ ਵੀ ਵੱਡੇ ਹੋਏ ਆ, Honey Singh ਤੋਂ ਵੱਧ ਸ਼ੋਹਰਤ ਵਾਲੇ ਆਰਟਿਸਟ ਦਿਲਜੀਤ ਵਰਗੇ ਬੈਠੇ ਆ, Honey Singh ਤੋਂ ਵੱਧ ਸ਼ੋਹਰਤ ਵਾਲੇ ਆਰਟਿਸਟ ਸਤਿੰਦਰ ਸਰਤਾਜ ਹੋਣੇ ਬੈਠੇ ਆ, ਤੇ ਮੀਨਿੰਗਫੁਲ ਮਿਊਜ਼ਿਕ ਵਾਲੇ ਲੋਕ, AR Rahman ਛੋਟਾ ਨਾਂ ਥੋੜ੍ਹੀ ਹੈ, ਹੈਂ।
ਜੀ, A R Rahman ਜੀ, ਅਰੀਜੀਤ ਸਿੰਘ ਨੇ, ਬਹੁਤ ਸਾਰੇ ਨਾਮ ਹੈ, ਬਹੁਤ ਸਾਰੇ ਨਾਮ
ਮੈਂ ਕਹਿੰਦਾ ਬਹੁਤ ਵੱਡੇ ਨਾਂ ਬੈਠੇ, ਸੋਨੂ ਨਿਗਮ ਵਰਗੇ ਬੈਠੇ ਆ। ਤਾਂ ਇੱਕ ਤਾਂ ਮੈਨੂੰ ਇਹ ਲੱਗਦਾ ਕਿ ਇਹਨੂੰ ਬਹੁਤ ਵੱਡਾ ਵਹਿਮ ਤੇ ਗੁਮਾਨ ਹੋ ਗਿਆ ਸੀ Honey Singh ਹੋਣਾਂ ਨੂੰ ਉਸ ਦੌਰ ਦੇ ਵਿੱਚ।
ਜੀ,
ਉਹ ਹਾਲੇ ਉਹ ਨਸ਼ਾ ਉਤਰਿਆ ਨਹੀਂ ਹੈ ਵੀ ਬਾਦਸ਼ਾਹ ਵੀ ਗਲਤ ਹੈ, ਰਫਤਾਰ ਵੀ ਗਲਤ ਹੈ, ਤਾਂ ਫਿਰ ਉਹ ਗਲਤ ਜਾਂ ਸਹੀ ਹੈ ਕਿ ਨਹੀਂ, ਉਹ ਅੱਜ ਰੈਲੇਵੈਂਟ ਨਹੀਂ।
ਬਿਲਕੁਲ
ਬਾਦਸ਼ਾਹ ਅੱਜ ਵੀ ਰੈਲੇਵੈਂਟ ਹੈ, ਰਫਤਾਰ ਅੱਜ ਵੀ ਰੈਲੇਵੈਂਟ ਹੈ। ਜਿਵੇਂ ਨਸੀਬ ਤੇ ਉਹਦੀ ਮਸਲਾ ਹੋਇਆ ਨਾ ਸੁਲਤਾਨ ਵਾਲਾ, ਤੇ ਸੁਲਤਾਨ ਨੂੰ ਭਾਵੇਂ ਲੱਖ ਗਾਲਾਂ ਕੱਢੀ ਜਾਓ, ਸੁਲਤਾਨ ਗਰੋ ਕਰੀ ਗਿਆ, ਰੈਲੇਵੈਂਟ ਰਿਹਾ, ਹਨਾ।
ਰੈਲੇਵੈਂਟ ਜੀ।
ਤਾਂ ਜਦੋਂ ਅਸੀਂ ਲਾਈਫ 'ਚ ਅੱਗੇ ਚੱਲ ਰਹੇ ਹੁੰਦੇ ਨਾ, ਮਿਹਣਿਆਂ ਤੇ, ਜਿਵੇਂ ਮੈਂ ਪਿਛਲੇ ਦਿਨਾਂ 'ਚ ਆਸਟ੍ਰੇਲੀਆ ਸੀ ਤਾਂ ਕਿਸੇ ਨੇ ਇਹ ਗੱਲ ਬੋਲੀ ਵੀ ਤੇਰੇ ਨਾਲ ਬਹੁਤ ਕੁਝ ਵਾਪਰਿਆ ਪਰ ਤੂੰ ਗੱਲ ਨਹੀਂ ਕਰਦਾ, ਹਨਾ, ਪਰਚੇ ਹੋਏ ਜਾਂ ਕੁਝ ਹੋਏ।
ਜੀ
ਤਾਂ ਮੈਨੂੰ ਇਹ ਲੱਗਦਾ ਵੀ ਕਰਾਏ ਬੇਬੀ ਬਣ ਕੇ ਸਿੰਪਥੀ ਤਾਂ ਲਈ ਜਾ ਸਕਦੀ ਇੱਕ ਵਾਰੀ, ਪਰ ਜੇ ਕਰੀਅਰ ਵਾਈਜ਼ ਤੁਸੀਂ ਦੇਖਣਾ ਕਿ ਮੇਰੀ ਗਰੋਥ ਕਿਵੇਂ ਹੁੰਦੀ ਰਹੇ, ਉਹ ਕੰਮ ਨਾਲ ਹੀ ਹੋਣੀ ਹੈ ਤੇ ਸਮੇਂ ਨਾਲ ਆਪਦੇ ਆਪ ਨੂੰ ਬਦਲ ਕੇ ਹੋਣੀ ਹੈ।
ਬਿਲਕੁਲ। ਬਿਲਕੁਲ।
ਜਿਹੜਾ ਬੰਦਾ ਆਪਦੇ ਆਪ ਨੂੰ ਤਬਦੀਲ ਨਹੀਂ ਕਰ ਰਿਹਾ, ਉਹ ਸਮੇਂ ਦਾ ਹਾਣੀ ਬਣ ਕੇ ਨਹੀਂ ਚੱਲ ਰਿਹਾ, ਉਹ ਰੈਲੇਵੈਂਟ ਨਹੀਂ ਰਹਿਣਾ। ਜਿਵੇਂ ਗਾਇਕਾਂ 'ਚ ਐ ਹੁੰਦਾ, ਉਹ ਫਿਰ ਇਹ ਗੱਲ ਕਵਾਂ ਕਿ ਹਾਂ ਵੀ ਲੋਕ ਵੀ ਮੇਰੀ ਤਾਂ ਕੌਮ ਮਾੜੀ ਸੀ, ਮੇਰਾ ਪੰਥ ਮਾੜਾ ਸੀ, ਮੇਰੇ ਤਾਂ ਲੋਕ ਮਾੜੇ ਸੀ, ਮੈਂ ਉਸ ਵੇਲੇ ਆਹ ਸੀ, ਅਸੀਂ ਪਾਸਟ 'ਚ ਬਾਹਲਾ ਜੀਨੇ।
ਮੁੜ ਕੇ ਕੋਸਦੇ ਆ ਵੀ ਮੇਰੇ ਨਾਲ ਹੋ ਨਹੀਂ ਰਿਹਾ, ਕੌਮ ਮਾੜੀ। ਜੀ
ਤਾਂ ਇਹ ਮੈਨੂੰ ਲੱਗਦਾ Honey Singh ਅਜੇ ਪਾਸਟ 'ਚ ਜੀ ਰਿਹਾ ਵੀ ਮੈਂ ਇਹ ਸੀ, ਮੈਂ ਇਹ ਸੀ, ਮੈਂ ਇਹ ਸੀ। ਬਹੁਤ ਵੱਡਾ ਮੁਕਾਮ ਹਾਸਲ ਕਰਨ ਵਾਲੇ ਲੋਕ ਵੀ ਜਦੋਂ ਉਹਨਾਂ ਦਾ ਕਰੀਅਰ 'ਚ ਡਾਊਨਫਾਲ ਆਉਂਦਾ, ਤੁਸੀਂ ਕ੍ਰਿਕਟਰਸ ਦੇਖੋ, ਬਾਬਰ ਆਜ਼ਮ ਸਾਲ ਪਹਿਲਾਂ ਤੱਕ ਉਹਦੀ ਦੇਸ਼ ਦੇ ਲੋਕ ਕਹਿੰਦੇ ਸੀ ਉਹ ਤਾਂ ਕੋਹਲੀ ਤੋਂ ਵੀ ਤਕੜਾ ਹੈ।
ਜੀ
ਅੱਜ ਉਹੀ ਕੰਟਰੀ ਦੇ ਲੋਕ ਕਹਿੰਦੇ ਇਹਨੂੰ ਟੀਮ ਚੋਂ ਕੱਢ ਦਿਓ ਬਾਬਰ ਆਜ਼ਮ ਨੂੰ, ਡਾਊਨਫਾਲ ਹੈ।
ਜੀ।
ਹੁਣ ਉਹ ਬਾਬਰ ਆਜ਼ਮ ਤੇ ਡਿਪੈਂਡ ਕਰਦਾ ਕਿ ਉਹ ਪੁਰਾਣੀਆਂ ਨੂੰ ਯਾਦ ਕਰਾ ਕੇ ਮੈਂ ਇੱਥੇ ਵੀ 100 ਕੀਤਾ, ਇੱਥੇ ਵੀ 100 ਕੀਤਾ, ਤੇ ਆਪਦੇ ਲੋਕਾਂ ਨੂੰ ਗਾਲਾਂ ਕੱਢੂਗਾ, ਜਾਂ ਉਹ ਇਸ ਗੱਲ ਨੂੰ ਪੋਜ਼ਿਟਿਵਲੀ ਲੈ ਕੇ ਪ੍ਰੈਕਟਿਸ 'ਚ ਦੁਬਾਰਾ ਆ ਕੇ ਫਿਰ ਵੱਡੀ ਟੀਮ ਦੇ ਖਿਲਾਫ ਰਨ ਕਰਕੇ ਜਾਂ ਸੀਰੀਜ਼ ਜਿਤਾਊਗਾ, ਤੇ ਫਿਰ ਲੋਕ ਦੁਬਾਰਾ ਕਹਿਣ ਲੱਗ ਜਾਣਗੇ ਵਾਹ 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 ਵਾਹ।
ਰਨ ਕਰੇਗਾ। ਜੀ
ਜਿਵੇਂ ਜਸਬੀਰ ਜੱਸੀ ਨਾਲ ਕੀ ਹੋਇਆ, ਜਸਬੀਰ ਜੱਸੀ ਚੋਟੀ ਤੇ ਗਿਆ, ਫਿਰ ਇੱਕ ਲੀਨ ਪੈਚ ਆਇਆ ਉਹਦੇ ਜ਼ਿੰਦਗੀ 'ਚ।
ਜੀ।
ਅੱਜ ਕੱਲ੍ਹ ਫਿਰ ਜਸਬੀਰ ਜੱਸੀ ਕੋਲ ਜਿੰਨੇ ਸ਼ੋਅ ਹੈ ਕਿਸੇ ਕੋਲ ਸ਼ੋਅ ਨਹੀਂ ਹੈਗੇ।
ਜਸਵੀਰ ਜੱਸੀ ਕਿਸੇ ਕੋਲ ਨਹੀਂ, ਬਿਲਕੁਲ।
ਤਾਂ ਜਾਂ ਤਾਂ ਉਹ ਕਵੇ ਵੀ ਮੈਂ ਜਦੋਂ ਦਿਲ ਲੈ ਗਈ ਗਾਇਆ, ਮੈਂ ਆਹ ਕੀਤਾ, ਮੈਂ ਐ ਆ, ਮੈਂ ਐ ਆ, ਮੈਂ ਫਿਰ ਉਹ ਫਿਰ ਕਵੇ ਲੋਕ ਤਾਂ ਮੂਰਖ ਨੇ, ਲੋਕ ਤਾਂ ਪਾਗਲ ਨੇ, ਲੋਕਾਂ ਦਾ ਅਕਲ ਹੈ ਨਹੀਂ ਗੀ। ਜਾਂ ਤਾਂ ਇਹ ਕਹਿ ਲੇ, ਜਾਂ ਉਹ ਵਾਪਸੀ ਕਰੇ, ਉਹਨੇ ਵਾਪਸੀ ਕੀਤੀ, ਹਨਾ।
ਵਾਪਸੀ ਕੀਤੀ, ਬਿਲਕੁਲ।
ਸਿਮਿਲਰਲੀ ਹਰ ਪ੍ਰੋਫੈਸ਼ਨ 'ਚ, ਕ੍ਰਿਕਟਰਸ 'ਚ ਦੇਖੋ ਤੁਸੀਂ, ਸਚਿਨ ਤੇਂਦੁਲਕਰ ਤੇ ਦੌਰ ਆਇਆ, ਫੁੱਟਬਾਲ 'ਚ ਦੇਖੋ ਤੁਸੀਂ, ਹੈਂ
ਵਿਰਾਟ ਕੋਹਲੀ ਤੇ ਆਇਆ, ਕਿੰਨਾ ਕੁਛ ਹੋਇਆ, ਵਿਰਾਟ ਕੋਹਲੀ ਤੇ ਆਇਆ, ਬਿਲਕੁਲ।
ਵਿਲੀਅਮ ਭੈਣਾਂ ਦੇ ਤੇ ਸਰੀਨਾ ਵਿਲੀਅਮਸ ਤੇ ਇੱਕ ਦੌਰ ਆਇਆ, ਉਹ ਲੀਨ ਪੈਚ 'ਚ ਗਈ, ਫਿਰ ਉਹਨੇ ਬਾਉਂਸ ਬੈਕ ਕੀਤਾ, ਕਮਾਲ ਦੀ ਟੈਨਿਸ ਖੇਡੀ ਉਹਨੇ, ਹਨਾ।
ਆ ਵਿਗਨੇਸ਼ ਫੋਗਾਟ, ਤੁਸੀਂ ਇਹ ਦੇਖੋ ਨਾ,
ਵਿਨੇਸ਼ ਫੋਗਾਟ ਦੇਖੋ ਤੁਸੀਂ, ਹਨਾ। ਤਾਂ ਇਹ ਹੈ ਕਿ ਇਹ ਜਾਂ ਤਾਂ ਮਿਹਣਾ, ਜਿਵੇਂ ਮਿਹਣਾ ਮਾਰੋ ਤੇ ਨਹੀਂ ਫਿਰ ਉੱਠੋ।
ਉੱਠੋ, ਬਿਲਕੁਲ।
ਤਾਂ Honey Singh ਨੂੰ ਮੈਨੂੰ ਲੱਗਦਾ ਕਿ ਇਹ ਪੰਥ ਤੇ ਕੌਮ ਦੇ ਸਿਰ ਕਾਹਦਾ ਮਿਹਣਾ ਮਿੱਤਰਾ, ਤੇਰੇ ਮੇਰੇ ਵਰਗੇ ਲੱਖਾਂ ਜੰਮੇ ਮਰ ਜਾਣਾ, ਆਪਦੀ ਆਪਦੀ ਫੀਲਡ 'ਚ ਪਤਾ ਨਹੀਂ ਕੀ ਕੁਛ ਕਰ ਗਏ, ਉਹਨਾਂ ਨੂੰ ਕੋਈ ਯਾਦ ਵੀ ਨਹੀਂ ਕਰਦਾ ਅੱਜ, ਹਨਾ।
ਬਿਲਕੁਲ।
ਤਾਂ ਪੰਥ ਦਾ ਦੀਪ ਸਿੱਧੂ ਬਾਈ ਕਹਿੰਦਾ ਹੁੰਦਾ ਸੀਗਾ ਵੀ, ਕਹਿੰਦਾ ਮੱਕੜ ਬਾਈ ਪੰਥ ਦਾ ਮਿਹਣਾ ਨਹੀਂ ਲਈਦਾ ਕਦੇ, ਇਹ ਪੁਸ਼ਤਾਂ ਤਾਂ ਹੀ ਨਾਲ ਰਹਿੰਦਾ।
ਬਿਲਕੁਲ।
ਕਹਿੰਦਾ ਪੰਥ ਜਿਹਨੂੰ ਮਿਹਣਾ ਮਾਰਦੇ ਨਾ, ਕਈਆਂ ਨੂੰ ਤਨਖਾਹੀਆ ਕਰਾਰ ਕਰਕੇ ਮਰ ਮੁਰ ਗਏ ਦੁਨੀਆ ਤੋਂ, ਤੇ ਉਹ ਪਿੱਟੀ ਜਾਂਦੇ ਇਸ ਗੱਲ 'ਚ ਵੀ ਜੀ ਸਾਨੂੰ ਐਂ ਕਹਿਤਾ, ਤਨਖਾਹੀਆ ਕਰਾਰ ਕਰਤਾ, ਇਹ ਕੌਣ ਹੁੰਦੇ ਆ ਕਰਨ ਵਾਲੇ, ਫਲਾਨੇ ਕੌਣ ਹੁੰਦੇ ਆ। ਇਹ ਗੱਲਾਂ ਲੱਖ ਕਰੀ ਜਾਓ ਤੁਸੀਂ, ਗੱਲ ਤਾਂ ਇਹ ਹੈ, ਤੁਸੀਂ ਪੰਥ ਦਾ ਮਿਹਣਾ ਪੁੱਠਾ ਚੱਲੋਗੇ, ਮਿਹਣਾ ਲਓਗੇ ਤਾਂ ਫਿਰ ਉਹ ਜ਼ਿੰਦਗੀ ਭਰ ਨਾਲ ਰਹੂਗਾ।
ਜੀ। ਬਿਲਕੁਲ।
ਕਰੀ ਜਾਓ ਇਹ ਗੱਲਾਂ। ਮੈਨੂੰ ਲੱਗਦਾ ਕਿ ਉਹਨੂੰ ਥੋੜਾ ਮੈਚੁਰ ਬਿਹੇਵ ਕਰਨਾ ਚਾਹੀਦਾ ਹੁਣ ਵੀ। ਹੁਣ ਵੀ ਉਹਦੇ ਕੋਲ ਕਲਾ ਹੈ, ਉਹ ਵਾਪਸ ਆਵੇ, ਨਸ਼ਿਆਂ ਤੋਂ ਬਾਹਰ ਆਵੇ। ਇੱਕ ਥਾਂ ਤੇ ਕਹੀ ਜਾਂਦਾ ਸੀ ਵੀ ਸੁੱਕੇ ਨਸ਼ੇ ਨਾ ਕਰੋ, ਦਾਰੂ ਦੂਰੂ ਪੀ ਲਿਆ ਕਰੋ। ਇਹ ਵੀ ਕੋਈ ਜਦੋਂ ਤੁਸੀਂ ਤੁਹਾਡਾ ਮਾਈਂਡਸੈਟ ਦੇਖੋ, ਇਹ ਨਿਰੀ ਸਪਿਰਚੁਅਲ ਗੱਲ ਹੈ ਹੁਣ।
ਜੀ।
ਔਰ ਜੇ ਉਹ ਐਥੀਸਟ ਸੀ ਤੇ ਹੁਣ ਰੱਬ ਨੂੰ ਮੰਨਣ ਲੱਗ ਗਿਆ ਨਾ, ਤਾਂ ਇਸ ਐਂਗਲ ਤੋਂ ਮੇਰੇ ਵੀਰ ਸੋਚ, Honey Singh ਇਸ ਗੱਲ ਨੂੰ ਵੀਰ ਇਹ ਸੋਚ ਵੀ ਤੂੰ ਇਹ ਕਿਹਾ ਵੀ ਮੈਂ ਨਸਲਾਂ ਤਬਾਹ ਕਰ ਦੂੰਗਾ ਤੇ ਤੂੰ ਆਪ ਤਬਾਹ ਹੋ ਗਿਆ।
ਬਿਲਕੁਲ।
ਸੋਚੋ ਇਹ ਗੱਲ ਹੈ। ਜਿਵੇਂ ਕਿਸੇ ਨੇ ਕਿਹਾ ਕਿ ਜਿਹਨੇ ਬੇਅਦਬੀ ਕਰਾਈ ਉਹਦਾ ਕੱਖ ਨਾ ਰਹੇ, ਤੇ ਉਹ ਕਹਿੰਦੇ ਤੁਹਾਡੇ ਤੇ ਹੀ ਵਾਪਰ ਗਿਆ, ਤੁਹਾਡਾ ਕੱਖ ਨਹੀਂ ਰਿਹਾ।
ਤੁਹਾਡੇ ਤੇ।
ਉਹ ਵਾਲੀ ਗੱਲ Honey Singh ਦੀ ਹੋ ਗਈ ਵੀ ਮੈਂ ਨਸਲਾਂ ਤਬਾਹ ਕਰ ਦੂੰਗਾ ਤੇ ਨਸਲ ਤੂੰ ਆਪ ਤਬਾਹ ਹੋਇਆ ਪਿਆ।
ਬਿਲਕੁਲ।
ਤੇ ਜੇ ਉਹਦੇ ਤੋਂ ਬਾਹਰ ਆਣਾ ਤਾਂ ਉਹਦੀ ਰੀਅਲਾਈਜੇਸ਼ਨ ਹੈ। ਸੇਮ ਗੱਲ ਹੈ ਜਿਵੇਂ ਉਹ ਮੈਂ ਇੱਕ ਦਿਨ ਸ਼ੋਅ 'ਚ ਕਿਹਾ ਸੀ ਵੀ ਜਿਨ੍ਹਾਂ ਨੇ ਕੱਖ ਵਾਲੀ ਗੱਲ ਕੀਤੀ ਹੈ ਨਾ, ਜੇ ਉਹਨਾਂ ਦੀ ਵਾਪਸੀ ਹੈ ਤਾਂ ਉਹਨਾਂ ਨੂੰ ਸੈਲਫ, ਜਿੱਦਣ ਉਹਨਾਂ ਨੂੰ ਸੈਲਫ ਰਿਅਲਾਈਜੇਸ਼ਨ ਹੋ ਗਈ ਨਾ, ਤੇ ਮਹਾਰਾਜ ਅੱਗੇ ਹੱਥ ਜੋੜ ਕੇ ਅਰਦਾਸ ਕੀਤੀ, ਮਹਾਰਾਜ ਵਾਕਿਆ ਹੀ ਅਸੀਂ ਆਪਦੇ ਆਪ ਨੂੰ ਰੱਬ ਮੰਨਣ ਲੱਗੇ ਸੀ, ਸਾਨੂੰ ਆਪਦੇ ਚਰਨਾਂ ਦੀ ਧੂੜ ਦੇ ਬਰਾਬਰ ਵੀ ਥਾਂ ਦੇ ਦੇ, ਬਸ ਸਾਥੋਂ ਗਲਤੀ ਹੋ ਗਈ।
ਉਹਨਾਂ ਦਾ ਰਿਅਲ।
ਉਸ ਦਿਨ ਸਾਰਾ ਕੁਝ ਓਕੇ ਹੋ ਜਾਣਾ। ਉਹ ਤਾਂ ਇੰਨਾ ਬੇਅੰਤ ਹੈ, ਉਹ ਤਾਂ ਤਾਰ ਦੂ, ਪੁਸ਼ਤਾਂ ਤਾਰ ਦੂ ਤੁਹਾਡੀਆਂ, ਤੁਸੀਂ ਆਨੰਦ ਦੇਖਿਓ ਕਿੰਨਾ ਲੈਂਦੇ।
ਬਿਲਕੁਲ।
ਤਾਂ ਇਹਦੀ ਵਾਪਸੀ ਵੀ ਉਹਦੇ 'ਚ ਹੀ ਪਈ ਹੈ। ਆਹ ਐਲਬਮ ਕੱਢੀ ਚੱਲੀ ਚੁੱਲੀ ਨਹੀਂ, ਤਾਂ Honey Singh ਦੀ ਵਾਪਸੀ ਵੀ ਇਸ ਗੱਲ 'ਚ ਹੀ ਪਈ ਹੈ ਵੀ ਆਹ ਜਿਹੜੀ ਹੰਕਾਰ ਤੇ ਮੈਂ ਦੀ ਨੀਵਾਂ ਹੋ ਕੇ ਚੱਲੇ ਹੈ, ਨਾਨਕ ਨੀਵਾਂ ਜੋ ਚੱਲੇ ਲੱਗੇ ਨਾ ਤਾਤੀ ਵਾਓ।
ਜੀ। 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 ਤਾਤੀ ਵਾਹ।
ਇਹ ਨੀਵੇਂ ਰੁੱਖਾਂ ਨੂੰ ਫਲ ਲੱਗਦੇ ਮੇਰੇ ਵੀਰ।
ਬਿਲਕੁਲ।